ਮੱਕੇ ਮਦੀਨੇ ਪਰਮਾਤਮਾ ਦੇ ਦਰਸ਼ਨ ਗੁਰੂ ਨਾਨਕ ਸਾਹਿਬ ਜੀ ਨੇ ਕਰਵਾਏ। ਜੇ ਸਿੱਧਾਂ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਮਿਲਾਪ ਹੋਇਆ ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਸਿੱਧ ਗੋਸ਼ਟ ਉਚਾਰਨ ਕਰ ਦਿੱਤੀ, ਜਿੰਨੇ ਵੀ ਸਿੱਧ ਸੀ।
ਪੜ੍ਹਦੇ ਵੀ ਹੋ, ਕਿਉਂਕਿ ਮੈਂ ਜ਼ਿਆਦਾ ਵਿਸਥਾਰ ਵਿੱਚ ਨਾ ਜਾਂਦਾ ਹੋਇਆ। ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਵੱਡੇ ਹੋਏ, ਪੜ੍ਹਨੇ ਪਾਇਆ ਤੇ ਆਪ ਨੇ ਉਪਦੇਸ਼ ਹੀ ਦਿੱਤਾ। ਉਦੋਂ ਬਾਅਦ ਜਦੋਂ ਪਿਤਾ ਨੇ ਕਿਹਾ, ਜਾਓ ਮੱਝੀਆਂ ਨੂੰ ਚਰਾ ਕੇ ਲਿਆਇਆ ਕਰੋ, ਕੰਮ ਕਰਿਆ ਕਰੋ, ਮੱਝਾਂ ਚਰਾਉਣ ਗਏ ਤੇ ਖੇਤ ਸਾਰਾ ਹੀ ਮੱਝਾਂ ਚਰ ਗਈਆਂ। ਰਾਏ ਬੁਲਾਰ ਨੇ ਕੀ ਦੇਖਿਆ ਕਿ ਆਪ ਇਹ ਬੱਚਾ ਦਰਖਤ ਦੇ ਥੱਲੇ ਸੁੱਤਾ ਹੋਇਆ ਹੈ, ਦਰਖਤ ਨੇ ਛਾਂ ਕੀਤੀ ਹੋਈ ਹੈ, ਇਹ ਛਾਂ ਦੂਜੇ ਪਾਸੇ ਚਲ ਗਈ ਹੈ, ਧੁੱਪ ਹੈ ਪਰ ਉੱਠਿਆ ਨਹੀਂ, ਉੱਥੇ ਸੱਪ ਨੇ ਛਾਂ ਕਰ ਦਿੱਤੀ। ਸੱਪ ਕਿਉਂਕਿ ਬੜੇ ਚਿਰਾਂ ਦਾ, ਬੜੇ ਯੁੱਗ ਤੋਂ ਇਹ ਚਾਹੁੰਦਾ ਸੀ ਕਿ ਮੈਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਸੇਵਾ ਲਵਾਂ। ਕਿਉਂ ਇਤਿਹਾਸ ਪੜ੍ਹੀਏ ਤੇ ਫਿਰ ਪਤਾ ਲੱਗਦਾ, ਇਤਿਹਾਸ ਪੜ੍ਹੀਏ ਜਾਂ ਇਤਿਹਾਸ ਕਹਿਣ ਲੱਗੀਏ ਤੇ ਫਿਰ ਬਹੁਤ ਸਮਾਂ ਲੱਗਦਾ ਹੈ। ਉਸ ਸੱਪ ਨੇ ਨਿਕਲ ਕੇ ਜਦੋਂ ਛਾਂ ਕੀਤੀ ਤੇ ਰਾਏ ਬੁਲਾਰ ਨੇ ਦੇਖਿਆ ਕਿ ਇੱਕ ਬੱਚਾ ਲੰਮਾ ਪਿਆ ਹੈ ਤੇ ਉਧਰ ਸੱਪ ਨੇ ਛਾਂ ਕੀਤੀ ਹੈ। ਰਾਏ ਬੁਲਾਰ ਨੇ ਘੋੜੇ ਤੋਂ ਉਤਰ ਕੇ ਦੇਖਿਆ, ਸੱਪ ਆਪਣੀ ਖੁੱਡ 'ਚ ਜਾ ਵੜਿਆ। ਇਹ ਬੱਚਾ ਇਹ ਕੌਣ ਸੀ? ਗੁਰੂ ਨਾਨਕ ਦੇਵ ਜੀ। ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਉੱਠੇ, ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਕਰਦਿਆਂ ਹੋਇਆਂ, ਤੇ ਰਾਏ ਬੁਲਾਰ ਨੇ ਸਮਝ ਲਿਆ ਉਸ ਟਾਈਮ ਦੇ ਉੱਤੇ ਇਹ ਕੋਈ ਮਾਮੂਲੀ ਬੱਚਾ ਨਹੀਂ ਹੈ, ਇਹ ਮਾਮੂਲੀ ਸ਼ਖਸ ਨਹੀਂ ਹੈ, ਇਹ ਤੇ ਅਕਾਲ ਪੁਰਖ ਦੀ ਜੋਤ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਦੇ ਨਤਮਸਤਕ ਹੋਇਆ। ਉਸ ਦਿਨ ਤੋਂ ਸਮਝ ਲਿਆ ਰਾਏ ਬੁਲਾਰ ਨੇ ਕਿ ਇਹ ਇੱਕ ਅਕਾਲ ਪੁਰਖ ਦੀ ਜੋਤ ਹੈ, ਇਹ ਅਵਤਾਰੀ ਪੁਰਖ ਹੈ।
ਉਹਨਾਂ ਨੂੰ ਵੱਡਾ ਪੁਰਖ ਪ੍ਰਗਟਿਆ। ਸਭ ਤੋਂ ਵੱਡਾ ਪੁਰਖ ਗੁਰੂ ਨਾਨਕ ਸਾਹਿਬ ਹੀ ਹੈ, ਜਿਹਨੇ ਕਲਯੁਗ ਦੇ ਵਿੱਚ ਨਾਮ ਦੀ ਜੋਤ ਜਗਾਈ ਹੈ, ਨਾਮ ਦਾ ਦੀਵਾ ਜਿਹਨੇ ਬਾਲਿਆ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਜੋਗੀਆਂ ਕੋਲ ਗਏ ਤੇ ਸਤਿਗੁਰਾਂ ਨੇ ਉਹਨਾਂ ਨੂੰ ਵੀ ਉਸ ਸਮੇਂ ਉਪਦੇਸ਼ ਦਿੱਤਾ। ਕਹਿੰਦੇ, ਮੁੰਦਾ ਸੰਤੋਖ ਸ਼ਰਮ ਪਤ ਝੋਲੀ, ਧਿਆਨ ਕੀ ਕਰੈ ਵਿਭੂਤ, ਖਿੰਥਾ ਕਾਲ ਕੁਵਾਰੀ ਕਾਇਆ, ਜੁਗਤ ਡੰਡਾ ਪ੍ਰਤੀਤ, ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ, ਆਦੇਸ਼ ਤਿਸੈ ਆਦੇਸ਼, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਅੱਗੇ ਸ਼ਰਾਬ ਦਾ ਪਿਆਲਾ ਰੱਖਿਆ ਜੋਗੀਆਂ ਨੇ। ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ, ਆਹ ਕੀ ਆ? ਕਹਿੰਦੇ, ਇਹਨੂੰ ਪੀ ਕੇ ਨਾ ਸਾਡੀ ਸੁਰਤ ਜਿਹੜੀ ਹੈ ਰੱਬ ਨਾਲ ਜੁੜ ਜਾਂਦੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਤੁਸੀਂ ਝੂਠ ਮਾਰਦੇ ਹੋ, ਤੁਸੀਂ ਗਲਤ ਹੋ।
ਸਤਿਗੁਰੂ ਜੀ ਕਹਿੰਦੇ ਜਿਹੜਾ ਮੈਂ ਨਸ਼ਾ ਪੀਤਾ ਨਾ, ਇਹਦੇ ਨਾਲ ਸੁਰਤ ਜੁੜਦੀ ਹੈ, ਫਿਰ ਇਹ ਸੁਰਤ ਟੁੱਟਦੀ ਨਹੀਂ। ਤੁਹਾਡਾ ਨਸ਼ਾ ਘੜੀ ਪਲ ਦਾ ਏ, ਤੁਸੀਂ ਘੜੀ ਪਲ ਸ਼ਰਾਬ ਪੀ ਕੇ ਮਸਤ ਹੋ ਜਾਂਦੇ ਹੋ। ਕਹਿੰਦੇ ਪਰ ਜਿਹੜਾ ਮੈਂ ਨਸ਼ਾ ਪੀਤਾ, ਇਹ ਸਦੀਵੀ ਮਸਤੀ ਵਾਲਾ ਨਸ਼ਾ ਏ। ਗੁਰ ਕਰ ਗਿਆਨ ਧਿਆਨ ਕਰ ਧਾਵੈ, ਭਉ ਕਰਨੀ ਕਸ ਪਾਈਐ, ਭਾਠੀ ਭਵਨ ਪ੍ਰੇਮ ਕਾ ਪੋਚਾ, ਇਤ ਰਸ ਅਮਿਓ ਚੁਵਾਈਐ। ਬਾਬਾ ਮਨ ਮਤਵਾਰੋ ਨਾਮ ਰਸ ਪੀਵੈ, ਸਹਿਜ ਰੰਗ ਰਚ ਰਹਿਆ। ਮਾਲਕ ਕਹਿੰਦੇ ਜਦੋਂ ਤੁਸੀਂ ਨਾਮ ਦਾ ਨਸ਼ਾ ਪੀਵੋਗੇ ਨਾ, ਤੁਹਾਡਾ ਮਨ ਸਹਿਜ ਅਵਸਥਾ ਵਿੱਚ ਟਿਕ ਜਾਵੇਗਾ, ਤੁਹਾਡਾ ਮਨ ਡੋਲੇਗਾ ਨਹੀਂ। ਅਹਿਰਸ ਬਣੀ ਪ੍ਰੇਮ ਲਿਵ ਲਾਗੀ, ਸਗਲ ਪਦਾਰਥ ਗਹਿਆ। ਕਹਿੰਦੇ ਰਾਤ ਦਿਨ ਪ੍ਰੇਮਾ ਭਗਤੀ ਦੇ ਨਾਲ ਤੁਹਾਡਾ ਮਨ ਜੁੜਿਆ ਰਹੇਗਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਬਰ ਕੋਲ ਵੀ ਜਦੋਂ ਗਏ ਸੀ ਨਾ, ਉਹਨੇ ਵੀ ਸ਼ਰਾਬ ਦਾ ਪਿਆਲਾ ਗੁਰੂ ਅੱਗੇ ਰੱਖਿਆ ਸੀ। ਕਹਿੰਦੇ ਗੁਰੂ ਸਾਹਿਬ ਜੀ ਆਹ ਪੀਓ, ਦੀਨ ਦੁਨੀਆ ਤੇ ਆਏ ਹੋ, ਆਨੰਦ ਹੀ ਲੈ ਲਓ। ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਸਮੇਂ ਜੋ ਬਾਬਰ ਨੂੰ ਆਖਿਆ, ਇੱਕ ਉਰਦੂ ਦੇ ਸ਼ਾਇਰ ਨੇ ਬੜੇ ਪਿਆਰਾ ਲਿਖਿਆ, ਸ਼ੀਸ਼ੇ ਮੇਂ ਪੜੀ ਜ਼ਹਿਰ ਸੇ ਕਮ ਨਹੀਂ, ਸ਼ਕਲ ਪਾਣੀ ਕੀ ਹੈ ਆਗ ਸੇ ਕਮ ਨਹੀਂ, ਤੂੰ ਜੋ ਪੀ ਲੇਤਾ ਹੈ ਪਿਆਸ ਮਰ ਸਕਤੀ ਨਹੀਂ, ਮੈਨੇ ਜੋ ਪੀ ਹੈ ਕਿਆਮਤ ਤੱਕ ਉਤਰ ਸਕਤੀ ਨਹੀਂ। ਬਾਬਰਾ ਬਣ ਜਾ ਯਹੀ ਤਲਕੀਨ ਦਰਵੇਸ਼ੀ ਕੀ ਹੈ, ਜਾਮੇ ਮੇਂ ਕੀ ਪੇਸ਼ਕਸ਼ ਤੌਹੀਨ ਦਰਵੇਸ਼ੀ ਕੀ ਹੈ। ਕਹਿੰਦੇ ਤੂੰ ਇਹ ਜਿਹੜਾ ਪਿਆਲਾ ਮੇਰੇ ਅੱਗੇ ਰੱਖਿਆ ਨਾ, ਕਹਿੰਦੇ ਤੂੰ ਦਰਵੇਸ਼ ਦੀ ਤੌਹੀਨ ਕੀਤੀ ਹੈ। ਬਾਬਰ ਨੂੰ ਆਂਦੇ ਗੁਰੂ ਨਾਨਕ ਸਾਹਿਬ ਕਹਿੰਦੇ ਬਾਬਰਾ ਬਣ ਜਾ, ਜਹੀ ਤਲਕੀਨ ਦਰਵੇਸ਼ੀ ਕੀ ਹੈ, ਰੱਬ ਦਾ ਨਾਮ ਲਿਆ ਕਰ, ਰੱਬ ਨਾਲ ਜੁੜ। ਜੇ ਉਹ
ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਦੇਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਾ ਸੂਰਜ ਨਿਕਲਿਆ ਤਾਰੇ ਛਿਪੇ ਅੰਧੇਰ ਘੁਲੋਆ। ਸੂਬੇਦਾਰ ਸਰਦਾਰ ਦਿਲਬਾਗ ਸਿੰਘ ਜੀ, ਜੋ ਕਿ ਜਿਹਨਾਂ ਨੂੰ ਮਹਾਰਾਜ ਨੇ ਸੇਵਾ ਬਖਸ਼ੀ, ਹਰ ਸਾਲ ਹੀ ਸੇਵਾ ਲੈਂਦੇ ਹਨ, ਕਰਦੇ ਹਨ ਸੰਗਤ ਦੀ। ਆਓ ਮੈਂ ਟਾਈਮ ਜ਼ਿਆਦਾ ਨਹੀਂ ਲੈਣਾ, ਪੰਜ ਸੱਤ ਮਿੰਟਾਂ ਵਿੱਚ ਇੱਕ ਛੋਟੀ ਜਿਹੀ ਕਵਿਤਾ ਅਰਜ਼ ਕਰਕੇ ਸਮਾਪਤੀ ਕਰ ਦੇਣੀ ਹੈ, ਕਿਉਂਕਿ ਸਪੀਕਰ ਤੋਂ ਬਗੈਰ ਗਾਉਣ ਦਾ ਕੁਝ ਮਜ਼ਾ ਨਹੀਂ ਆਉਂਦਾ। ਅੱਜ ਨੇ ਦੁਨੀਆ ਦੇ ਵਿੱਚ ਉਹਨਾਂ ਦਾ ਪ੍ਰਕਾਸ਼ ਹੋਇਆ, ਦੁਨੀਆ ਦੇ ਹਾਲਾਤ ਵੇਖ ਕੇ ਪਹਿਲੀ ਉਦਾਸੀ ਸੁਲਤਾਨਪੁਰ ਤੋਂ ਜਦੋਂ ਤਾਰਨ ਵਾਸਤੇ ਤੁਰਨ ਲੱਗੇ, ਭੈਣਾਂ ਦਾ ਤੇ ਵੀਰ ਦਾ ਪਿਆਰ ਥਾਹ ਪਿਆਰ ਦੱਸਿਆ ਇਹ ਕਵਿਤਾ ਦੇ ਵਿੱਚ। ਭੈਣ ਨਾਨਕੀ ਦਾ ਬਹੁਤ ਪਿਆਰ ਸੀ, ਕਿਉਂਕਿ ਬੜੇ ਚਾਵਾਂ ਸੱਧਰਾਂ ਦੇ ਨਾਲ ਉਸ ਭਗਵਾਨ ਨੂੰ, ਉਸ ਅਕਾਲ ਪੁਰਖ ਮਹਾਰਾਜ ਨੂੰ ਅਰਦਾਸਾਂ ਕਰ ਕਰਕੇ, ਬੇਨਤੀਆਂ ਕਰਕੇ ਵੀਰ ਦੀ ਦਾਤ ਲਈ ਸੀ।
ਜੋ ਕਿ ਮਹਿਤਾ ਕਾਲੂ, ਮਾਤਾ ਤ੍ਰਿਪਤਾ ਜੀ, ਇਹਨਾਂ ਸਭ ਧਰਤੀ ਦੇ ਪੁਕਾਰ ਜਿਹੜੀ ਧਰਤੀ ਦੇ ਬਹੁਤ ਅਤਿਆਚਾਰ ਹੋ ਰਹੇ ਸਨ, ਇਸੇ ਕਰਕੇ ਮਹਾਰਾਜ ਨੂੰ ਦੁਨੀਆ ਦਾ ਸੁਧਾਰ ਕਰਨ ਵਾਸਤੇ, ਤਾਰਨ ਦੇ ਵਾਸਤੇ ਦੁਨੀਆ ਦੇ ਜਗਤ ਤੇ ਆਉਣਾ ਪਿਆ। ਜਦੋਂ ਪਹਿਲੇ ਦਸ ਦਿਨ ਤੁਰਨ ਲੱਗੇ, ਕੋ ਮੈਂ ਟਾਈਮ ਨਹੀਂ ਜ਼ਿਆਦਾ, ਕਿ ਭਾਈ ਦਰਬਾਰ ਸਿੰਘ ਜੀ ਬਾਰ-ਬਾਰ ਟੇਕ ਰਹੇ ਹਨ। ਜਦੋਂ ਭੈਣ ਨਾਲ ਤੇ ਪਿਆਰ ਹੀ ਉਹ ਤੁਰਨ ਲੱਗੇ ਭਾਈ ਮਰਦਾਨਾ ਜੀ ਨਾਲ ਲੈ ਕੇ ਕਿ ਆਪਾਂ ਦੁਨੀਆ ਦਾ ਸੁਧਾਰ ਕਰਨ ਵਾਸਤੇ ਚੱਲੇ ਹਾਂ। ਭੈਣ ਨਾਨਕ ਕਹਿੰਦੇ, ਵੀਰਾ ਮੇਰਾ ਤੈਨੂੰ ਇੱਕ ਮਿੰਟ ਛੱਡਣ ਨੂੰ ਦਿਲ ਨਹੀਂ ਕਰਦਾ ਤੇ ਮੈਂ ਮੇਰੇ ਤੋਂ ਤੁਹਾਡੇ ਦਰਸ਼ਨ ਕਦੋਂ ਹੋਇਆ ਕਰਨਗੇ? ਉਹ ਭੈਣ ਨੂੰ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਭੈਣੇ ਬੇਬੇ, ਮੈਂ ਜਦੋਂ ਤੁਸੀਂ ਜਦੋਂ ਫੁਲਕਾ ਤਿਆਰ ਕਰੋਗੇ ਤੇ ਉਦੋਂ ਮੈਂ ਤਾਂ ਉਸੇ ਵੇਲੇ ਤੱਤ ਸੇ ਨਹੀਂ ਪਹੁੰਚ ਜਾਵਾਂਗਾ। ਸੋ ਭੈਣ ਨਾਨਕੀ ਨੇ ਫੁਲਕਾ ਪਕਾਇਆ ਹੈ, ਫੁੱਲਿਆ ਹੈ ਤੇ ਆਪਣੇ ਵੀਰ ਨੂੰ ਯਾਦ ਕਰ ਰਹੀ ਹੈ। ਕੀ ਕਹਿ ਰਹੇ ਹਨ ਜੀ? ਭੈਣ ਤੇਰੀ ਫੁਲਕਾ ਪਕਾਇਆ ਵੀਰ ਨਾ, ਆ ਜਾ ਵੀਰ ਨਾ, ਆ ਜਾ ਵੀਰ ਨਾ। ਭੈਣ ਤੇਰੀ ਫੁਲਕਾ ਪਕਾਇਆ ਵੀਰ ਨਾ, ਆ ਜਾ ਵੀਰ ਨਾ, ਆ ਜਾ ਵੀਰ ਨਾ। ਜਾਂਦੇ ਹੋਏ ਭੈਣ ਨਾਲ ਕੀਤਾ ਸੀ ਕਰਾਰ ਵੇ, ਕਿੱਥੇ ਬੈਠ ਗਿਆ ਵੀਰਾ ਮੰਜ਼ਲਾਂ ਨੂੰ ਮਾਰ ਵੇ। ਦਿਨੇ ਰਾਤੀ ਓਸੀਆਂ ਮੈਂ ਪਾਵਾਂ ਵੀਰ ਨਾ, ਆ ਜਾ ਵੀਰ ਨਾ, ਆ ਜਾ ਵੀਰ ਨਾ। ਭੈਣ ਤੇਰੀ ਫੁਲਕਾ ਪਕਾਇਆ ਵੀਰ ਨਾ, ਆ ਜਾ ਵੀਰ ਨਾ, ਆ ਜਾ ਵੀਰ ਨਾ।